ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਲਗਭਗ ਸੱਤ ਅੱਠ ਵੈੜਾਂ ਦਿਖਾਵਾਂਗੇ, ਕੁਝ ਦੋ ਤਿੰਨ ਕੁ ਵਿੱਚੋਂ ਸੂਈਆਂ ਹੋਈਆਂ ਤੇ ਬਾਕੀ ਗੱਭਣਾਂ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਨਾਮ ਸੁਖਜਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਅੱਜ ਆਪਣੇ ਕੋਲੇ ਲਗਭਗ ਮੈਂ ਕਹਿੰਦਾ ਸੱਤ ਕੁ ਨਗ ਸੇਲ ਆ ਹਨਾ?
ਸੱਤ ਨਾਗ।
ਠੀਕ ਹੈ, ਕੈ ਸੂਈਆਂ ਹੋਈਆਂ?
ਦੋ ਸੂਈਆਂ ਵੀਰੇ।
ਠੀਕ ਹੈ, ਪਹਿਲੇ ਨੰਬਰ ਜਿਹੜੇ ਸੂਈ ਵੀ ਦੇਖੀ ਜਾਂਦੇ ਆ, ਕਿਹੜਾ ਸੂਆ ਤੇ ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਰੇ ਚੌਥਾ ਦਿਨ ਸੂਈ ਨੂੰ ਹੈ, ਛੇ ਦੰਦ ਮੂੰਹ।
ਛੇ ਦੰਦ ਮੂੰਹੋਂ, ਚੌਥਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ, ਮਗਰ ਬੱਚਾ।
ਬੱਚਾ ਆ ਗਿਆ ਮੇਲ। ਦੁੱਧ ਕਿੰਨਾ ਇਸ ਵਕਤ ਮੌਕੇ ਤੇ?
ਦੁੱਧ ਬਾਈ ਹੁਣ ਅਠਾਰਾਂ ਉੱਨੀ, ਅਠਾਰਾਂ ਉੱਨੀ ਬਿਲਕੁਲ ਰੈਡੀ,
ਨੌ ਲੀਟਰ ਟਾਈਮ ਦੇ ਮਿਣ ਕੇ ਦੇ ਦਾਂਗੇ।
ਭਾਵੇਂ ਤਿੰਨ ਟਾਈਮ ਚੋਵੇ ਵਾਲੇ,
ਠੀਕ ਹੈ, ਮੰਨ ਕੇ ਚੱਲ ਵੀ ਪਾਈਆ ਵਧੂਗਾ, ਘਟਦਾ ਨਹੀਂ।
ਭੋਰਾ ਵੀ ਦਿੱਕਤ ਨਹੀਂ ਵੀਰੇ।
ਠੀਕ ਹੈ, ਤੇ ਰੇਂਜ ਇਹਦੀ ਕਿੰਨੀ ਕੁ ਹੋਊਗੀ ਸਾਰੀਆਂ ਦੀ?
ਰੇਂਜ ਵੀਰੇ ਫੋਨ ਤੇ ਹੋਣਗੇ ਬਿਲਕੁਲ।
ਕੋਈ ਇਹ ਤਾਂ ਨਹੀਂ ਗੱਲ ਸੱਠ ਵਾਲੇ ਦਾ ਲੱਖ ਮੰਗੀ ਜਾਊ।
ਨਾ ਨਾ ਬਾਈ, ਜਾਇਜ਼ ਭਾਅ ਹੋਣਗੇ ਬਿਲਕੁਲ।
ਠੀਕ ਹੈ, ਚੋਣ ਚਵਾ ਦੀ ਓਕੇ ਆ।
ਚੋਣ ਚਵਾ ਵੀਰੇ ਧਾਰਾ ਮਾਰ ਕੇ ਦਿਖਾਵਾਂਗੇ ਆਪਾਂ, ਤੋੜ ਕੇ ਦਿਖਾਵਾਂਗੇ ਸਾਰਾ ਕੁਝ।
ਠੀਕ ਹੈ, ਪਹਿਲਾਂ ਧਾਰਾ ਮਾਰ ਦੋ, ਫਿਰ ਆਪਾਂ ਤੋਰਦੇ ਹਾਂ ਇਹਨੂੰ। ਸੋ ਵੀਰੋ ਚਵਾਈ ਦੇਖ ਸਕਦੇ ਹੋ ਇਹਦੀ, ਪੂਰਾ ਮੋਟਾ ਮੋਟਾ ਚੋਣ। ਧਾਰਾਂ ਦੇਖੋ ਕਿਆ ਬਾਤ ਆ, ਜਮਾਂ ਲਾਠੀ ਚਾਰਜ ਵਾਂਗੂ ਪੈਂਦੀ ਆ, ਮੋਟਾ ਮੋਟਾ ਚੋਣ ਆ, ਜਮਾਂ ਗੁੱਠੇ ਵਰਗਾ ਚੋਣ ਆ ਜਮਾਂ, ਕਿਆ ਬਾਤ ਆ। ਸੋ ਦੇਖੋ, ਬਾਕੀ ਸੀਲ ਠੰਡੀ ਇੰਨੀ ਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਤੇ ਜਿੱਦਾਂ ਮਰਜ਼ੀ ਬਹਿ ਜਾਓ ਥੱਲੇ। ਸੋ ਦੇਖੋ ਚੋਣ ਵਗੈਰਾ ਪੂਰਾ ਸਾਫ ਸੁਥਰਾ ਚੋਣ, ਮੋਟਾ ਮੋਟਾ। ਬਸ ਠੀਕ ਹੈ ਜੀ, ਓਕੇ। ਸੋ ਚਵਾਈ ਵਾਲੇ ਪਾਸੋਂ ਬੇਫਿਕਰ ਹੋ ਜਾਓ ਜਮਾਂ। ਤੇ ਬਾਕੀ ਹਵਾਨੇ ਦੇ ਨਾੜਾਂ ਵਗੈਰਾ ਦੇਖੋ, ਚਾਰੇ ਥਾਂ ਨਿਖੜਵੇਂ, ਨਾੜਾਂ ਨੂੜਾਂ ਬਹੁਤ ਚੰਗੀਆਂ। ਕਿੰਨਾ ਕੁ ਦੁੱਧ ਪਾ ਦੂ ਅੰਦਾਜ਼ੇ ਹਿਸਾਬ ਨਾਲ ਜੀ ਇਹ?
ਦੁੱਧ ਬਾਈ ਇਹਦਾ ਪਲੂਣ ਦੇ ਦਿੱਤਾ ਹੋਊਗਾ ਤੇਈ ਚੌਵੀ ਕਿਲੋ।
ਠੀਕ ਹੈ, ਆਪਾਂ ਜੱਟ ਸੌਦਾ ਲਾਈਏ ਵੀ ਬਾਈ ਤੇ ਗਰਮੀ ਦੇ ਵਿੱਚ ਵੀ ਦਿੰਦੀ ਰਹੂਗੀ।
ਹਾਂ ਵੀਰੇ, ਹੁਣ ਤੈਨੂੰ ਸਤਾਈ ਅਠਾਈ ਦੇਣਾ ਚਾਹੀਦਾ, ਸਮੀ ਬਲੀ ਵੀ ਕੋਈ ਐ ਨਹੀਂ।
ਠੀਕ ਹੈ, ਵੀ ਪੱਚੀ ਤੋਂ ਪਾਰ ਵਾਲੀ ਹੈਗੀ ਆ।
ਹਾਂ, ਠੰਡੀ ਠੁੰਡੀ ਕੋਈ ਹੈਗੀ ਹੈ ਬਿਲਕੁਲ ਬਾਈ।
ਠੀਕ ਹੈ, ਤੋਰਿਓ ਬਾਹਰ ਨੂੰ। ਸੋ ਬ్రో ਫੇਸ ਕੁਆਲਿਟੀ ਵਗੈਰਾ ਤੇ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ। ਦੂਸਰਾ ਸੂਆ ਸੂਈ ਸਵਾਈ, ਅਠਾਰਾਂ ਲੀਟਰ ਦੁੱਧ, ਨੌ ਲੀਟਰ ਪਰ ਟਾਈਮ ਦਾ ਵੀਰ ਕਹਿੰਦਾ ਮਿਣ ਕੇ ਦੇ ਦਾਂਗੇ। ਜਮਾ ਤਿੰਨ ਟਾਈਮ ਚੋਲਿਓ ਤੁਸੀਂ, ਪੇਮੈਂਟ ਲਾਉਣੇ ਤੁਹਾਡਾ ਫਰਜ਼ ਬਣਦਾ, ਤਸੱਲੀ ਕਰਕੇ ਮਾਲ ਖਰੀਦਿਓ। ਤੇ ਬਾਕੀ ਨਾੜਾ ਨੂੜਾ ਚੰਗੀ ਆ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ, ਬੱਚੀ ਜਵਾਨੀ ਦੇ ਵਿੱਚ ਆ, ਸਾਈਜ਼ ਵਗੈਰਾ ਤੇ ਬਾਡੀ ਬਣਤਰ ਚੰਗੀ ਆ, ਸੂਈ ਸਵਾਈ ਆ ਤੇ ਧਾਰਾ ਵਗੈਰਾ ਤੇ ਜੇਰ ਵਗੈਰਾ ਕੰਮ ਡਾਨਾ, ਕਿਉਂਕਿ ਚਾਰ ਪੰਜ ਦਿਨ ਹੋ ਗਏ ਸੂਈ ਨੂੰ। ਬੱਚਾ ਮੇਲ ਕਾਫ ਆ ਪਿੱਛੇ। ਤੇ ਜਿਹੜੀ ਦੂਜੇ ਨੰਬਰ ਆਪਾਂ ਵੈੜ ਦੇਖੀ ਜਾਂਦੇ ਜੀ, ਇਹ ਕਿਹੜਾ ਸੂਆ?
ਇਹ ਵੀਰੇ ਦੂਜੇ ਸੂਏ ਇਹ ਹੈ, ਮੂੰਹ ਇਹ ਵੀ ਛੇ ਦੰਦ ਸੂਈ ਇਹ ਵੀਰੇ ਪਰਸੋਂ ਸੂਈ, ਬੱਚੀ ਹੈ ਬਈ ਮਗਰ।
ਠੀਕ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ? ਬੱਚਾ ਜਾਂ ਬੱਚੀ ਆ? ਜਰਸੀ 'ਚ ਪੈਂਦੀ ਆ ਨਾ। ਸੋ ਜਰਸੀ 'ਚ ਪੈਂਦੀ ਬੱਚੀ। ਇਸ ਵਕਤ ਕਿੰਨਾ ਦੁੱਧ ਹੋਊ ਚੋਣ ਦਾ ਜੀ?
ਦੁੱਧ ਵੀਰੇ ਹੁਣ ਇਹਦੇ ਥੱਲੇ ਪੰਦਰਾਂ ਸੋਲਾਂ, ਪੰਦਰਾਂ ਸੋਲਾਂ ਰੈਡੀ ਹੈ
ਲਗਭਗ ਮੰਨ ਕੇ ਚੱਲੇ ਸੱਤ ਲੀਟਰ ਟਾਈਮ ਤੋਂ ਵਧੂਗਾ।
ਬਾਈ, ਹੁਣ ਤਿਆਰ ਆ।
ਠੀਕ ਹੈ, ਧਾਰਾਂ ਓਕੇ ਆ।
ਧਾਰਾ ਮਾਰ ਕੇ ਦਿਖਾਵਾਂਗੇ ਵੀਰੇ ਆਪਾਂ।
ਠੀਕ ਹੈ, ਸੋ ਵੀਰੋ ਧਾਰਾ ਦੇਖ ਸਕਦੇ ਹੋ, ਕਿਆ ਬਾਤ ਆ, ਪੂਰਾ ਸੋਹਣਾ ਸਾਫ ਸੁਥਰਾ, ਕੋਈ ਭੂਰ ਸਰਲਾ ਨਹੀਂ, ਚੋਣ ਚਾਣ ਦੀ ਓਕੇ, ਜਮਾ ਲਾਠੀ ਚਾਰਜ ਵਾਂਗੂ ਚੱਲਦੀ ਆ। ਤੇ ਮਗਰ ਥਣਾਂ 'ਚ ਵੀ ਦੇਖ ਸਕਦੇ ਹੋ। ਸੋ ਦੇਖੋ ਕਿਆ ਬਾਤ ਆ, ਚੀਚੀ ਵਰਗਾ ਝੋਨਾ ਪੂਰਾ ਮੋਟਾ ਸਾਫ ਸੁਥਰਾ। ਸੋ ਧਾਰਾਂ ਦੇ ਓਕੇ, ਕੋਈ ਮੰਨ ਕੇ ਚਲੋ ਨਿਆਣਾ ਪਾਉਣ ਦੀ ਲੋੜ ਨਹੀਂ, ਕੋਈ ਹੋਰ ਨਹੀਂ, ਸੀਲ ਠੰਡੀ ਵਾਧੂ ਆ। ਸੋ ਫਿਰ ਦੂਜੇ ਨੰਬਰ ਵਾਲੇ ਵਹਿੜ ਦੇਖ ਸਕਦੇ ਹੋ, ਦੂਜਾ ਸੂਆ ਸੂਈ ਸਵਾਈ ਆ ਤੇ ਜੇਰ ਵਗੈਰਾ ਓਕੇ ਜਮਾਂ।
ਓਕੇ ਵੀਰੇ, ਵੀਡੀਓ ਬਣੀ।
ਸੋ ਜੇਰ ਵਗੈਰਾ ਓਕੇ ਆ ਬਿਲਕੁਲ ਜਮਾ, ਸੂਈ ਸਵਾਈ, ਪਿੱਛੇ ਬੱਚੀ ਆ, ਧਾਰਾ ਧੂਰਾ ਇੱਕ ਨੰਬਰ ਜਮਾ, ਫਸਟ ਕਲਾਸ ਆ ਜਮਾ। ਤੇ ਚੌਦਾਂ ਤੋਂ ਸੋਲਾਂ ਲੀਟਰ ਦੇ ਵਿੱਚ ਅੱਜ ਬੋਲਾ ਇਹਦੇ ਥੱਲੇ ਇਸ ਵਕਤ ਹਾਜ਼ਰ ਆ ਜਮਾ। ਕੱਦ ਕਾਠ ਬਹੁਤ ਆ, ਬੱਚੀ ਜਵਾਨੀ ਦੇ ਵਿੱਚ ਆ। ਅੰਦਾਜ਼ਾ ਹਾਈਐਸਟ ਕਿੰਨੇ ਦੁੱਧ ਤੱਕ ਜਾ ਸਕਦਾ ਪੀਕ ਲੈਵਲ ਜੀ ਇਹ?
ਵੀਰੇ ਤੀਹ ਚੌਵੀ ਲੀਟਰ ਦੁੱਧ ਤਾਂ ਨਾਰਮਲ ਦੇ ਹਾਂ,
ਪਾ ਦੂ ਇਹਨਾਂ ਹਨਾ। ਤੇ ਅੱਗੇ ਗੱਲ ਕਰਦੇ ਆਪਾਂ ਤੀਜੇ ਨੰਬਰ ਜਿਹੜੀ ਗੱਭਣ ਆ ਇਹ, ਇਹ ਕਿਹੜਾ ਸੂਆ ਸੂ ਬਾਈ ਜੀ?
ਗੱਭਣਾ ਵੀਰੇ। ਇਹ ਬਾਈ ਦੂਜੇ ਸੂਏ ਸੂ ਬਾਈ, ਦੇ ਲੈ ਜੀ ਵੀਰੇ ਹਜੇ ਦਸ ਬਾਰਾਂ।
ਕੈ ਕੁ ਦਿਨ ਲੈਂਦੀ ਹੈ ਜੀ? ਦਸ ਕੁ ਦਿਨ ਲਗਭਗ ਸੂਣ ਚ ਬਾਕੀ।
ਹਾਂ, ਢਿੱਲਾ ਢੁੱਲਾ ਬਹੁਤ, ਠੰਡੀ ਬਹੁਤ ਆ।
ਠੀਕ ਹੈ, ਅੰਦਾਜ਼ਾ ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ ਇਹਦਾ ਪਲੂਣ ਦੇ ਦਿੱਤਾ ਵਾ ਅਠਾਈ ਉਨੱਤੀ ਲੀਟਰ ਪਲੂਣ ਦਾ ਠੰਡਾ ਦੁੱਧ ਦਿੱਤਾ
ਠੀਕ ਹੈ, ਇਸ ਵਾਰ ਫਿਰ ਤੀਹ ਨੂੰ ਕ੍ਰਾਸ ਕਰ ਸਕਦੀ ਹੈ।
ਵੀਰੇ। ਪੈਂਤੀ ਲੀਟਰ ਦੀ ਮੇਲ ਹੈ ਇਹਦੀ
ਠੀਕ ਹੈ, ਆਪਾਂ ਜੱਟ ਸੌਦਾ ਲਾ ਕੇ ਚੱਲੀਏ ਵੀ ਤੀਹ ਤੋਂ ਪਾਰ ਵਾਲੀ ਹੈਗੀ ਆ।
ਹੈਗੀ ਆ ਬਾਈ, ਬਿਲਕੁਲ ਬਿਲਕੁਲ।
ਠੀਕ ਹੈ, ਤੋਰਿਓ ਬਾਹਰ ਨੂੰ।
ਜਮਾ ਸ਼ਹਿਦ ਵਰਗਾ ਇਹਦਾ ਚੀਪਾ ਆਉਂਦਾ, ਬਹੁਤ ਠੰਡੀ ਸੀਲ, ਕੋਈ ਭਾਵੇਂ ਜਿੱਧਰ ਮਰਜ਼ੀ ਲੈ ਬਾਈ, ਪੁੱਠੇ ਪਾਸੇ ਵਜਾ ਸਿੱਧੇ ਪਾਸੇ, ਅਗਲਾ ਕਹਿ ਦਿੰਦਾ ਚੀਪਾ ਬਾਈ ਲੈ
ਤੇ ਦਿਨ ਮਿਲਦਾ ਪੰਦਰਾਂ ਲੈ ਜੂ ਹਨਾ, ਇਹ ਦਿਨ ਪੰਦਰਾਂ ਕੱਢ ਜੂ ਆਰਾਮ ਨਾਲ, ਗੂੰਦੀ ਆ, ਲੈ ਜਾਣੇ ਪੰਦਰਾਂ ਦਿਨ ਆਰਾਮ ਨਾਲ ਤੋਰੀ ਬਾਹਰ ਨੂੰ।
ਗੂੰਦ ਹੁੰਦੀ। ਹਾਂ
ਸੋ ਤੀਜੇ ਨੰਬਰ ਆਪਣੀ ਵੈੜ ਦੇਖਣੇ, ਪੰਦਰਾਂ ਦਿਨ ਦੀ ਕੱਚੀ ਆ, ਹਲੇ ਜਮਾ ਗੂੰਦੀ ਆਉਂਦੀ ਆ। ਤੇ ਦੁੱਧ ਵੀ ਦੱਸਦਾ ਪੱਚੀ ਤੋਂ ਪਾਰ ਪਾਇਆ ਹੋਇਆ, ਇਸ ਵਾਰ ਤੀਹ ਤੋਂ ਪਾਰ ਪਾ ਦੂ।
ਵੀਰੇ ਅਠਾਈ ਲੀਟਰ ਪਲੂਣ ਦਾ ਦਿੱਤਾ ਵਾ, ਅਠਾਈ।
ਠੀਕ ਹੈ, ਸੋ ਰਾਜੀ ਰੂਜੀ ਦੇਖੋ ਤੇ ਬਾਕੀ ਸਿੱਧੀ ਰੇਲ ਦੀ ਲਈ ਵਾਂਗੂ ਜਾਂਦੀ ਵੀ ਆ, ਹੱਡੀ ਢੂਹੀ ਵਾਲੀ ਤੇ ਕੋਈ ਉੱਚਾ ਪਾਣੀ ਕੋਈ ਨੀਵਾਂ ਪਾਣੀ ਕਿਤੇ, ਬਾਲ ਢਿੱਲਾ ਰਿੰਕਲਸ ਵਗੈਰਾ ਹਵਾਨੇ ਤੇ ਬਹੁਤ ਚੰਗੇ ਸਾਫ ਸੁਥਰੇ, ਕੱਚੀ ਕੱਚੀ ਆ ਗੱਲੀ ਹੈ ਜਮਾ, ਕਿਆ ਬਾਤ ਆ, ਖੂਬਸੂਰਤ ਨਗੀਨਾ, ਚਿੱਟੀ ਆਂਡੇ ਵਰਗੀ ਆ ਜਮਾ।
ਹਾਂ,
ਤੇ ਅੱਗੇ ਚੌਥੇ ਨੰਬਰ ਆਪਾਂ ਜਿਹੜੀ ਬੱਚੀ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਦੂਜੇ ਸੂਏ ਸੂੰਦੀ ਆ, ਮੂੰਹੋਂ ਛਿੱਕੀ।
ਮੂੰਹੋਂ ਛਿੱਗੀ, ਦੂਜਾ ਸੂਆ, ਤੇ ਕੈ ਕੁ ਦਿਨ ਦੀ ਬਾਕੀ ਹੈ ਇਹਦੇ?
ਹਾਂ ਵੀਰੇ ਦੇਣੀ ਵੀ ਲੈ ਜੂ ਹਜੇ ਮੇਰੇ ਹਿਸਾਬ ਨਾਲ ਵੀ ਅੱਠ ਸੱਤ ਦਿਨ ਤਾਂ ਲੈ ਜੂ।
ਠੀਕ ਹੈ, ਅੱਠ ਸੱਤ ਕੁ ਦਿਨ ਇਹਦੇ ਸੂਣ ਚ ਬਾਕੀ ਪਏ ਆ।
ਠੰਡੀ ਵੀ ਬਹੁਤ ਆ,
ਝੋਲੀ ਝਾਲੀ ਕਰਮ ਵਾਲੀ ਤੇ ਖੈਰ ਚੰਗੀ ਹੈ ਹਨਾ।
ਬਾਹਲਾ ਚੰਗਾ ਬਾਈ, ਥਣ ਥੁਣ ਬਹੁਤ ਚੰਗੀ
ਕੀ ਆਪਾਂ ਨੂੰ ਅੰਦਾਜ਼ਾ ਦੁੱਧ ਵਾਲੇ ਤੋਂ?
ਵੀਰੇ। ਦੁੱਧ ਨੇ ਪਲੂਨ ਨੇ ਉੱਨੀ ਵੀਹ ਉੱਨੀ ਵੀਹ ਦਿੱਤਾ।
ਵੀਹ ਲੀਟਰ ਦੁੱਧ ਇਹਨੇ ਪਾਇਆ।
ਹਾਂ, ਐਤਕੀ ਵੀ ਆਪਾਂ ਕਹਿੰਦੇ ਵੀ ਉੱਨੀ ਵੀਹ ਦੇ ਦੂ, ਬਸ ਇਹਨਾਂ ਮੰਨ ਕੇ ਲੈ ਦਿਨ ਲੈ ਜੂ ਵੀਰੇ।
ਠੀਕ ਹੈ, ਦਿਨ ਦਸ ਲੈ ਜਾਓ, ਅੱਠ ਨੌ ਦਿਨ ਹਨਾ।
ਹਾਂ, ਰੇਟ ਜਾਇਜ਼ ਹੋਣਗੇ ਬਾਈ ਬਿਲਕੁਲ।
ਠੀਕ ਹੈ, ਰੇਟ ਵਾਜਬ ਹੋਊ ਬਿਲਕੁਲ। ਤੋਰਿਓ ਬਾਹਰ ਨੂੰ। ਸੋ ਵੀਰੇ ਚੌਥੇ ਨੰਬਰ ਆਪਾਂ ਬੱਚੀ ਦੇਖੀ ਜਾਂਦੇ ਜਿਹੜੀ ਕ੍ਰਾਸ ਬੱਚੀ, ਦੂਜਾ ਸੂਆ ਸੂੰਦੀ ਆ। ਤੇ ਬਾਕੀ ਮੱਥਾ ਮੁੱਥਾ ਦੇਖੋ, ਕਿਆ ਪਤਾ ਜਮਾ ਚਾਪੜ ਵਰਗੀ ਪਈ ਆ। ਦੁੱਧ ਵੀਹ ਕਿਲੋ ਮੰਨ ਕੇ ਪਰਚੇਸ ਕਰ ਲਓ, ਰੇਟ ਵੀਰ ਕਹਿੰਦਾ ਬਿਲਕੁਲ ਵਾਜਬ ਹੋਊਗਾ। ਤੇ ਬਾਲ ਢਿੱਲਾ ਦੇਖੋ ਹਵਾਨੇ 'ਚ, ਤੇ ਹਵਾਨਾ ਬਿਲਕੁਲ ਕੰਪੈਕਟ ਹਵਾਨਾ ਇਹਦਾ, ਠੋਸ ਹਵਾਨੇ ਦੀ ਬਣੂਗੀ ਇਹ ਜਮਾ, ਕੋਈ ਇਹ ਨਹੀਂ ਲੇਵਾ ਟੁੱਟਵਾ। ਜਿਹੜੇ ਹਿਸਾਬ ਨਾਲ ਬੱਚੀ ਦੀ ਬਣਤਰ ਆ, ਚਾਹੇ ਦਸ ਦੁੱਧ ਘਰੇ ਪੀ ਚੱਲੀ, ਇਹਨੇ ਬੁੱਢਾ ਬਾਨੀ ਸ਼ੋਅ ਕਰਨਾ ਇਹਨੇ। ਤੇ ਆਹ ਲੇਵਾ ਜਮਾ ਕੰਪੈਕਟ ਲੇਵਾ, ਲੇਵਾ ਨਹੀਂ ਤੋੜਦੀ ਬੱਚੀ ਨੇ।
ਬਾਈ ਥਣ ਥੁਣ ਬੜਾ ਚੰਗਾ ਲੱਗਿਆ।
ਸੋ ਮੇਨ ਗੱਲ ਵਹਿੜ ਖਰੀਦਣ ਵੇਲੇ ਆਪਣੀ ਲੇਵੇ ਦੇ ਸਿਰ ਤੇ ਹੁੰਦਾ, ਕਿਉਂਕਿ ਵੱਡਾ ਲੇਵਾ ਆਪਾਂ ਲੈਣਾ ਮਸਟੈਟਿਕ ਦਾ ਡਰ ਰਹਿੰਦਾ, ਉਦੋਂ ਮੁੜ ਕੇ ਜਦੋਂ ਪਤਾ ਮਸਟੈਟਿਕ ਆ ਗਈ ਪਸ਼ੂ ਦੁੱਧ ਟੁੱਟੂਗਾ ਤੇ ਬਾਕੀ ਮੈਡੀਸਨ ਤੇ ਖਰਚਾ ਆਉਣ ਲੱਗ ਜਾਂਦਾ। ਤੇ ਅੱਗੇ ਪੰਜਵੇਂ ਨੰਬਰ ਜਿਹੜੀ ਬੱਚੀ ਦੇਖਦੇ ਆ ਜੀ,
ਇਹ ਵੀਰੇ ਪਲੂਣ ਹੈ, ਮੂੰਹੋਂ ਦੋ ਦੰਦ, ਪਹਿਲੇ ਸੂਏ।
ਮੂੰਹੋਂ ਦੋ ਦੰਦ ਪਲੂਣ ਬੱਚੀ ਸੂੰਦੀ ਆ, ਪਹਿਲੇ ਸੂਏ ਕੈ ਕੁ ਦਿਨ ਲੈਂਦੀ ਆ ਜੀ?
ਹਾਂ, ਇਹ ਵੀ ਬਾਈ ਦਿਨ ਤਾਂ ਲੈ ਜੂ ਹਜੇ ਪੰਜ ਚਾਰ।
ਥਾਣੇ ਵੀ ਮੁੱਠੀ ਵਾਲਾ ਕੱਢਦੀ ਆ ਜਮਾ ਹਨਾ, ਲੇਵਾ ਕੰਪੈਕਟ ਆ ਜਮਾ, ਦਿਨ ਸੱਤ ਅੱਠ ਕੱਢ ਜੂ ਹਨਾ।
ਬਾਹਲੀ ਠੰਡੀ ਹੈ ਬਾਈ ਲੈ। ਹਾਂ
ਸੋ ਮੂੰਹੋਂ ਦੋ ਦੰਦ ਆ ਤੇ ਹੁਣ ਦੇਖੋ ਬੱਚੀ ਚੌੜੀ ਹੋਈ ਆ ਜਦੋਂ, ਲੇਵਾ ਦੇਖੋ ਜਿਹੜੇ ਹਿਸਾਬ ਨਾਲ ਥਾਣਾ ਚੋਣ ਗੁੱਠੇ ਗੁੱਠੇ ਛੱਡਾ ਛੱਟੂ ਏ।
ਬਾਈ ਬਹੁਤ ਮੋਟਾ ਚੀਪਾ, ਬਾਹਲਾ ਚੰਗਾ ਬਾਈ, ਸ਼ਹਿਦ ਵਰਗਾ ਚੀਪਾ ਹੁੰਦਾ ਇਹਦਾ।
ਠੀਕ ਹੈ, ਸੋ ਸੋਹਣਾ ਇਹ ਮੰਨ ਕੇ ਚੱਲੋ ਵੀ ਹਲੇ ਮਖਿਆਲ ਹੀ ਮਾਰਦੀ ਆ।
ਹਾਂ
ਤੇ ਸੂਣ ਦੇ ਵਿੱਚ ਇਹਦੇ ਦਿਨ ਬਾਕੀ ਪਏ ਹੈਗੇ। ਮੂੰਹੋਂ ਦੋ ਦੰਦ, ਪਲੂਣ ਪਹਿਲਾ ਸੂਆ।
ਮੂੰਹੋਂ ਪਿਓਰ ਦੋ ਦੰਦ ਵੀਰੇ।
ਸੋ ਦੇਖੋ ਆਸਤਰ ਦਾ ਬੱਚਾ ਹੀ ਆ ਤੇ ਖੁਲਣੀ ਵਾਲੀ ਝਾਕਦੇ ਕਰਮ ਵਾਲੀ, ਖਾਂਦੀ ਪੀਂਦੀ ਲੱਗਦੀ ਆ ਪੂਰੀ ਜਮਾ। ਸੋ ਦੇਖੋ ਥਾਂ ਤੁਹਾਨੂੰ ਬਹੁਤ ਚੰਗਾ ਤੇ ਸਾਫ ਸੁਥਰੀ ਜਮਾ, ਪਲੂਣ ਪਹਿਲਾ ਸੂਆ, ਮੂੰਹੋਂ ਦੋ ਦੰਦ ਤੇ ਰੇਟ ਵੀ ਵਾਜਬ ਹੋਊਗਾ।
ਹਾਂ ਬਿਲਕੁਲ ਆ, ਬੂਥੀ ਬਾਥੀ ਬਈ ਬਾਹਲੀ ਚੰਗੀ।
ਸੋ ਜਿਵੇਂ ਹੁਣ ਮੌਸਮ ਗਰਮੀ ਦਾ ਆਉਂਦਾ ਪਿਆ, ਸਾਰੀਆਂ ਗਾਂਆਂ ਵੀਰ ਦੀਆਂ ਉਸ ਹਿਸਾਬ ਦੇ ਅਕੋਰਡਿੰਗ ਦੀਆਂ ਗਾਂਆਂ ਲੈਤੀਆਂ ਵੀਆਂ ਤੇ ਚਾਹੇ ਬਾਹਰ ਹਲਾਂ ਮਗਰ ਹਲਾਂ ਨਾਲ ਬੰਨ੍ਹ ਦਿਓ ਤਾਂ ਵੀ ਇਹਨਾਂ ਨੇ ਗਰਮੀ ਨਹੀਂ ਮੰਨਣੀ ਇਹਨਾਂ ਨੇ।
ਅਰੇ ਪੁੱਤ,
ਤੇਰੀ ਛੇਵੇਂ ਨੰਬਰ ਆਪਾਂ ਵੈੜ ਦੇਖਦੇ ਆਂ ਜੀ।
ਇਹ ਵੀ ਵੀਰੇ ਦੂਜੇ ਸੂਏ
ਦੂਜਾ ਸੂਆ ਸੂੰਦੀ ਆ, ਕ੍ਰਾਸ ਆ ਗਈ ਹਨਾ।
ਕ੍ਰਾਸ ਆ ਵੀਰੇ। ਹਾਂ
ਠੀਕ ਹੈ, ਕਿਆ ਦਿਨ ਲੈਂਦੀ ਹੈ?
ਵੀਰੇ, ਦੇਣ ਇਹ ਵੀ ਲੈ ਜੂ ਹਜੇ ਪੰਜ ਛੇ।
ਜੇ ਪੱਠੇ ਚੰਗੇ ਪਾਲੂ ਕਿੰਨਾ ਦੁੱਧ ਦੇ ਦੂਗੀ ਇਹ?
ਵੀਰੇ ਇਹਦਾ ਪਲੂਣ ਦਾ ਤੇਈ ਚੌਵੀ ਤੇਈ ਚੌਵੀ ਬੰਦੇ ਕਹਿੰਦੇ ਠੰਡਾ ਦੁੱਧ ਦਿੱਤਾ।
ਠੀਕ ਹੈ, ਵੀ ਸੇਵਾ ਕਰ ਲੂਗਾ ਤਾਂ ਪੱਚੀ ਪਾਲੂਗਾ, ਨਹੀਂ ਵੀਹ ਤੋਂ ਪਾਰ ਤਾਂ ਹੈਗੀ ਆ।
ਹਾਂ ਬਈ ਰਾਮਦਾਰੀ ਵਾਲਾ ਪਾਲੂ ਬਾਈ, ਠੰਡੀ ਬਹੁਤ ਆ, ਝੋਲੀ ਝਾਲੀ ਬਹੁਤ ਚੰਗੀ ਹੈ।
ਠੀਕ ਹੈ, ਦਿਨ ਲੈ ਜੂ ਹਫਤਾ ਅਜੇ ਹਨਾ।
ਮੈਂ ਕਿਹਾ ਵਾਹ ਦੇਖ
ਸੋ ਹਫਤਾ ਲੈ ਜੂ ਹਜੇ। ਬਾਲ ਢਿੱਲਾ ਦੇਖੋ ਤੇ ਬਾਕੀ ਥਣਾਂ ਦੇ ਬਿੱਥੀ ਦੇਖੋ, ਚਾਰੇ ਥਣ ਨਿਕਲਵੇਂ।
ਲੈ, ਬਹੁਤ ਠੰਡੀ ਠੁੰਡੀ ਲੈ।
ਠੀਕ ਹੈ, ਭਾਵੇਂ ਜਿਹੜੇ ਬਹਿੜਾ ਆਪਾਂ ਦਿਖਾਈ ਜਾਂਦੇ ਨਿਆਣਾ ਪਾਏ ਤੋਂ ਬਿਨਾਂ ਚੋਈ ਚੱਲੋ ਭਾਵੇਂ ਹਨਾ।
ਮੈਂ ਕਿਹਾ ਬਾਈ ਜਿਵੇਂ ਮਰਜੀ, ਭਾਵੇਂ ਥੱਲੇ ਜਵਾਕ ਤੁਰਿਆ ਫਿਰੇ ਤਾਂ ਵੀ ਨਹੀਂ ਕੋਈ ਗੱਲ।
ਸੋ ਇਹ ਨਹੀਂ ਗੱਲ ਵੀ ਗੁਆਂਢੀਆਂ ਟਰੈਕਟਰ ਸਟਾਰਟ ਕਰ ਲੈ ਤੇ ਇਧਰ ਬਾਲਟੀ ਲੱਤਾਂ ਮਾਰਨ।
ਨਾ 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 ਬਾਈ, ਬਾਹਲੀਆਂ ਠੰਡੀਆਂ ਸੀਲ ਤਾਂ।
ਸੋ ਬੈਠ ਦੇਖੋ, ਇਹ ਦੋ ਚਾਰ ਪੰਜ ਛੇਵੇਂ ਨੰਬਰ ਵਾਲੀ ਬੱਚੀ ਆ ਇਹ, ਦੂਜਾ ਸੂਆ ਸੂੰਦੀ ਆ, ਜਿੰਦ ਜਾਨ ਬਹੁਤ ਆ ਤੇ ਭਲੀ ਪੁਲੀ ਵੀ ਬਹੁਤ ਵਧੀਆ, ਝੋੜੀ ਵਾਲੀ ਬੱਚੀ ਆ, ਰਾਜੀ ਰੂਜੀ ਪੂਰੀ ਆ। ਤੇ ਜਿਹੜੀ ਆਪਾਂ ਲਾਸਟ ਤੇ ਗਾਂ ਦੇਖੀ ਜਾਂਦੇ ਜੀ, ਇਹ
ਇਹ ਜਰਸੀ ਆ ਬਾਈ।
ਜਰਸੀ, ਕੈ ਕੁ ਦਿਨ ਲੈਂਦੀ ਆ ਸੂਣ ਚ?
ਵੀਰੇ ਦਿਨ ਤਾਂ ਲੈ ਜੂ ਇਹ ਵੀ ਹਜੇ ਸੱਤ ਅੱਠ।
ਠੀਕ ਹੈ,
ਹਾਂ, ਪਰ ਇਹਦਾ ਪਲੂਣ ਦਾ ਦੁੱਧ ਵੀਰੇ ਉੱਨੀ ਵੀਹ ਉੱਨੀ ਵੀਹ ਦਿੱਤਾ ਵਾ। ਜਰਸੀ ਚ ਪਿਓਰ ਜਰਸੀ ਨਹੀਂ ਆਪਾਂ ਕਹਿੰਦੇ ਵੀ ਜਰਸੀ ਦਾ ਕ੍ਰਾਸ ਆ।
ਠੀਕ ਹੈ, ਹਲਕਾ ਜਿਹਾ ਪੈਂਦਾ, ਕਾਫੀ ਕਲਰ ਚ ਆ ਗਈ ਜਰਸੀ ਹਨਾ।
ਹਾਂ ਹਾਂ ਬਾ ਕਾਫੀ, ਹਾਂ ਆਪਾਂ ਕਹਿੰਦੇ ਵੀ ਪਿਓਰ।
ਤੇ ਦੁੱਧ ਦਊ ਫੈਟ ਵਾਲਾ ਤੇ ਨਜ਼ਾਰੇ ਵਾਲਾ ਦਊ ਜਮਾ।
ਵੀਰੇ ਬਹੁਤ ਬਹੁਤ ਵਧੀਆ ਦੁੱਧ ਦੇਣਾ, ਬਹੁਤ ਠੰਡੀ ਹੈ ਵੀ।
ਠੀਕ ਹੈ,
ਇਹ ਵੀ ਵਿਚਾਰੀ ਠੰਡੀ ਬਥੇਰੀ ਹੈ ਕਰਮ ਵਾਲੀ, ਜਿੱਧਰ ਮਰਜੀ ਬਹਿ ਜਾ, ਜਿਵੇਂ ਮਰਜੀ।
ਠੀਕ ਹੈ। ਸੋ ਮਿਲਕ ਵੇਨ ਵਗੈਰਾ ਚੰਗੀ ਦਿਖਾਈ ਦਿੰਦੀ ਹੈ ਹਨਾ।
ਹਾਂ
ਤੇ ਦਿਨ ਲੈ ਜੂ ਹਫਤਾ ਹਨਾ, ਕਿੰਨਾ ਦੁੱਧ ਮੰਨ ਕੇ ਲਵੇ ਬੰਦੇ ਨੂੰ?
ਦੇਣ ਇਹ ਵੀ ਲੈ ਜੂ ਵੀਰੇ। ਦੁੱਧ ਵੀਰੇ ਜਿਵੇਂ ਗਰਮੀ ਹੈ ਉਸ ਹਿਸਾਬ ਨਾਲ ਹੁਣ ਵੀ ਇਹਨੇ ਉੱਨੀ ਵੀਹ ਉੱਨੀ ਵੀਹ ਦੇਣੀ ਦੇਣਾ ਜਿੰਨਾ ਪਲੂਣ ਦਾ ਦਿੱਤਾ ਵਾ।
ਅਠਾਰਾਂ ਕਿਲੋ ਵਾਲੀ ਹੈਗੀ ਆ ਮੰਨ ਲਈ ਆਪਾਂ ਧੋਰੀ ਬਾਹਰ ਨੂੰ।
ਬਈ ਨੋਰਮਲ ਹੈ
ਸੋ ਵੀਰੋ ਐਂਡ ਤੇ ਆਪਾਂ ਤੁਹਾਨੂੰ ਬਹੁਤ ਸੋਹਣੀ ਜਰਸੀ 'ਚ ਕ੍ਰਾਸ ਚੀਜ਼ ਦਿਖਾਈ ਆ, ਜਿਹੜੀ ਦੁੱਧ ਪੀਣ ਵਾਲਾ ਸੌਦਾ ਜਮਾ, ਜਿਹੜੀ ਮੰਨ ਕੇ ਚੱਲ ਵੀ ਗੁਆਂਢੀ ਦੇ
ਬਾਈ। ਬੂਥੀ ਬਾਥੀ ਦੇਖੋ ਵਾਲਾ ਕਹਿ ਦਿੰਦਾ ਜਰਸੀ ਦਾ।
ਜਮਾ ਜਾਇਜ਼ ਆ ਕਿਆ ਬਾਤਾਂ। ਹਲਕਾ ਜਿਹਾ ਕ੍ਰਾਸ ਆ, ਮੰਨ ਕੇ ਚੱਲੋ ਇਹ 'ਚ ਪੰਦਰਾਂ ਸਤਾਰਾਂ ਪਰਸੈਂਟ ਕ੍ਰਾਸ ਆ, ਬਾਕੀ ਜਰਸੀ ਵਾਲਾ ਕ੍ਰਾਸ ਆ ਗਈ ਤਾਂ ਦੁੱਧ ਦੀ ਪੈਦਾਵਾਰ ਵੱਧ ਗਈ। ਜੋ ਜਰਸੀ ਵਾਲੇ ਗੁਣ ਦਿਖਾਉਣੇ ਨੇ ਤਾਂ ਇਹਨੇ ਦੁੱਧ ਦੀ ਫੈਟ ਵਧਾਉਣੀ ਆ। ਸੋ ਥੱਲੇ ਦੇਖੋ ਨਾੜਾ ਨੂੜਾ ਬਹੁਤ ਚੰਗੇ ਦਿਖਾਈ ਦਿੰਦੀ ਆ ਤੇ ਬਾਕੀ ਵੀ ਥਣ ਵੀ ਸੋਹਣਾ ਮੋਟਾ ਕੱਢੂਗੀ। ਸੋ ਨਾਗ ਆਪਾਂ ਤੁਹਾਨੂੰ ਦਿਖਾਤੇ ਸੱਤ।
ਹੱਥ ਬਈ।
ਅਠਾਨਵੇਂ ਸੱਤ ਤਰੇਹਠ ਵੀਹ ਛੇ ਸੌ ਇਕਾਹਠ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।